5 ਵਿੱਘੇ ਵੀ ਬਚ ਜੇ ਸਾਡਾ ਲਵਾਈ ਦਾ ਤੇ ਕੱਲੀ ਦਵਾਈ ਦਾ ਖਰਚੇ ਮੁੜ ਜੇ ਮੇਰਾ, ਉਹ ਹੀ ਬੜਾ ਧੰਨਵਾਦ ਹੈ ਪਰਮਾਤਮਾ ਦਾ। ਖੇਤੀ ਬਾੜੀ ਵਾਲੇ ਮਾਹਰ ਨੇ, ਉਹਨਾਂ ਕੋਲੇ ਜਾਂਦੇ ਹਾਂ, ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ ਜੀ ਉੱਥੇ? ਜ਼ਿਮੀਂਦਾਰ ਨੂੰ ਕੋਈ ਨਹੀਂ ਪੁੱਛਦਾ ਹੈਗਾ। ਇਹ ਤਾਂ ਸਰਕਾਰਾਂ ਦੇ ਕਹਿਣ ਦੀਆਂ ਗੱਲਾਂ ਨੇ ਵੀ ਤੁਸੀਂ ਜਾਓਗੇ ਤਾਂ ਤੁਹਾਡੇ ਨਾਲ ਡਾਕਟਰ ਫਿਰਨਗੇ, ਫਲਾਣਾ ਕਰਨਗੇ, ਤਾਂ ਕੋਈ ਨਹੀਂ ਜੀ ਉੱਥੇ ਪੁੱਛਦਾ ਸਾਨੂੰ। ਠੇਕੇ ਤੇ ਲਈ ਹੋਈ ਹੈ ਜੀ, 16,000 ਰੁਪਈਏ ਨੂੰ ਵਿੱਘਾ ਲਈ ਹੈ ਜੀ ਠੇਕੇ ਤੇ। ਪਰ ਉਹ ਠੇਕਾ ਠੂਕਾ ਕਿਹੜਾ ਜੀ, ਹੁਣ ਆਪਣਾ ਕੋਈ ਵਿੱਘਾ ਵੇਚਾਂਗੇ।
ਸਪਰੇਹਾਂ ਚਾਰ ਕਰੀਆਂ ਨੇ ਜੀ ਮੈਂ ਜੀ।
ਠੀਕ ਹੈ।
ਚਾਰ ਸਪਰੇਹਾਂ ਕਰੀਆਂ ਨੇ, ਸਟੈਂਪੂ ਦੀਆਂ ਪੁੜੀਆਂ ਪਾ ਕੇ ਵੀ ਕਰੀ, ਬਲਾਈਟੌਕਸ ਵੀ ਕਰੀ, ਚੈਸ ਦਵਾਈ ਵੀ ਕਰੀ ਹੈਗੀ। ਵਧੀਆ ਜੀ, ਐਮੀ ਸਟਾਰ ਵੀ ਕਰੀ ਹੈ ਜੀ, ਸਾਰੇ ਵਧੀਆ ਵਧੀਆ ਸਾਲਟ ਕਰੇ ਨੇ ਜੀ।
ਠੀਕ ਹੈ।
ਪਰ ਫਿਰ ਵੀ ਕੋਈ ਕੁਛ ਵੀ ਰਿਜ਼ਲਟ ਨਹੀਂ ਜੀ ਆਇਆ ਜੀ।
ਉਹਦਾ ਰਿਜ਼ਲਟ ਕੁਝ ਵੀ ਨਹੀਂ ਆਇਆ?
ਹੈ, ਉਹਨੂੰ ਚਾਈਨਾ ਵਾਇਰਸ ਦਾ ਨਾਮ ਦਿੱਤਾ ਗਿਆ ਹੈ ਲੋਕਾਂ ਵੱਲੋਂ ਜਾਂ ਖੇਤੀਬਾੜੀ ਵਿਭਾਗ ਵੱਲੋਂ। ਉਹ ਦਿਖਾ ਰਹੇ ਹਾਂ ਵੀ ਇਹ ਜੀਰੀ ਲੱਗੀ ਨੂੰ ਤਕਰੀਬਨ 3, 3.5 ਮਹੀਨੇ ਹੋ ਗਏ। ਜਿਹੜੀ ਨੂੰ ਅੱਜ ਫਲ ਪੈਣਾ ਸੀ, ਉਹ ਬੂਟੇ ਦੇਖ ਲਓ, ਮੈਨੂੰ ਲੱਗਦਾ 6 ਇੰਚ ਦੀ ਰਹਿ ਗਏ ਸਾਰੇ। ਤੇ ਹੋਊਗਾ ਜੀ 200 ਏਕੜ ਦੇ ਨੇੜੇ ਹੋਊਗਾ ਇਹ। ਪਿੰਡ 200 ਏਕੜ ਫਸਲ ਤਬਾਹ ਹੋਈ ਪਈ ਆ ਬਿਲਕੁਲ ਸਾਰੀ ਹੈ ਜੀ। ਮੈਨੂੰ ਲੱਗਦਾ 80% ਹੋਊਗਾ, 20% ਮਸਾਂ ਬਚਿਆ ਹੋਊ ਕੋਈ ਨਾ ਖੇਤ ਕਰਮ ਵਾਲਾ ਜਿਹੜਾ ਖੇਤ, ਨਹੀਂ ਤਾਂ ਸਾਰੇ ਨੁਕਸਾਨ ਹੀ ਨੁਕਸਾਨ ਹੈ। ਜਦੋਂ ਖੇਤੀਬਾੜੀ ਵਿਭਾਗ ਨੂੰ ਅਸੀਂ ਬੇਨਤੀ ਕੀਤੀ ਵੀ ਆਹ ਦੇਖੋ ਆ ਕੇ, ਉਹ ਸਾਨੂੰ ਕਹਿੰਦੇ ਜੀ ਇਹ ਬੂਟੇ ਨੇ ਜਿਹੜੇ, ਇਹਨਾਂ ਨੂੰ ਪੱਟ ਕੇ ਮਿੱਟੀ 'ਚ ਦੱਬ ਦਿਓ। ਦੱਸੋ ਕਿੱਥੇ ਕਿਸਾਨ ਕਿੱਥੇ ਦੱਬ ਲੂਗਾ ਜੀ ਮਿੱਟੀ 'ਚ ਪੱਟ ਕੇ? ਸਮੇਤ ਉਹਦੇ ਮਿੱਟੀ ਪੱਟਣੀ ਆ ਨਾਲ, ਜਿਹੜੀ ਮਿੱਟੀ ਦੇ ਨਾਲ ਬੂਟਾ ਜੁੜਿਆ ਹੋਇਆ ਵੀ ਉਹ ਮਿੱਟੀ ਪੱਟ ਕੇ ਥੱਲੇ ਦੱਬ ਦਿਓ। ਇੰਦਰ ਸਿੰਘ ਜੀ, ਪਿੰਡ ਕਾਕੜਾ, ਬਲਾਕ ਭਵਾਨੀਗੜ੍ਹ, ਜ਼ਿਲ੍ਹਾ ਸੰਗਰੂਰ।
ਠੀਕ ਹੈ ਜੀ। ਕੀ ਅੱਜ ਤੁਸੀਂ ਬੂਟੇ ਲੈ ਕੇ ਖੜੇ ਹੋ?
ਅੱਜ ਬੂਟੇ ਜੀ ਇਹ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਦਿਖਾਉਣ ਨੂੰ ਖੜ੍ਹੇ ਹਾਂ ਅਸੀਂ ਕਿ ਜਿਹੜਾ ਇੱਕ ਵਾਇਰਸ ਚੱਲਿਆ ਹੈ, ਉਹਨੂੰ ਚਾਈਨਾ ਵਾਇਰਸ ਦਾ ਨਾਮ ਦਿੱਤਾ ਗਿਆ ਹੈ ਲੋਕਾਂ ਵੱਲੋਂ ਜਾਂ ਖੇਤੀਬਾੜੀ ਵਿਭਾਗ ਵੱਲੋਂ। ਉਹ ਦਿਖਾ ਰਹੇ ਹਾਂ ਵੀ ਇਹ ਜੀਰੀ ਲੱਗੀ ਨੂੰ ਤਕਰੀਬਨ 3, 3.5 ਮਹੀਨੇ ਹੋ ਗਏ। ਜਿਹੜੀ ਨੂੰ ਅੱਜ ਫਲ ਪੈਣਾ ਸੀ, ਉਹ ਬੂਟੇ ਦੇਖ ਲਓ, ਮੈਨੂੰ ਲੱਗਦਾ 6 ਇੰਚ ਦੀ ਰਹਿ ਗਏ ਸਾਰੇ। ਕਿਤੇ 3-3 ਫੁੱਟ ਦੇ, 2.5 ਫੁੱਟ ਦੇ ਹੋ ਜਾਂਦੇ, ਇਹਨੂੰ ਫਲ ਪੈਂਦਾ। ਪਰੰਤੂ ਅੱਜ ਸਾਰੀ ਕਿਸਾਨ ਨਿਰਾਸ਼ਾ 'ਚ ਨੇ, ਕਿਉਂਕਿ ਏਰੀਏ ਦੇ ਵਿੱਚ ਬੜੇ ਸਾਰੀ ਤਕਰੀਬਨ ਬੀਜ ਨੇ ਜਿਹੜੇ 18, 31, ਪੂਸਾ 44, 26, ਸਾਰੇ ਫੇਲ ਹੋ ਗਏ।
ਜਾਣੀ ਕਿ ਪੀਆਰ ਪੰਜਾਬ ਖੇਤੀਬਾੜੀ ਵਿਭਾਗ ਦੇ ਫੇਲ ਹੋ ਗਏ ਬੀਜ?
ਸਾਰੇ ਬੀਜ ਫੇਲ ਹੋ ਗਏ। ਸਰਕਾਰ ਨੇ ਹਦਾਇਤਾਂ ਦਿੱਤੀਆਂ ਸੀ ਪੂਸਾ ਤੋਂ ਬਿਨਾਂ ਬਾਕੀ ਬੀਜ ਲਾਏ ਜਾਣ, ਕਿਉਂਕਿ ਪਾਣੀ ਬਚਦਾ ਇਹਦੇ ਨਾਲ। ਸਰਕਾਰ ਦਾ ਹੁਕਮ ਮੰਨ ਕੇ ਕਿਸਾਨਾਂ ਨੇ ਬੀਜ ਲਾਤੇ, ਉਹ ਵੀ ਛੇਤੀ ਥੋੜ੍ਹੇ ਸਮੇਂ 'ਚ ਪੱਕ ਕੇ ਤਿਆਰ ਹੋ ਜਾਂਦੇ ਨੇ, ਚਲੋ ਝਾੜ ਵੀ ਵਧੀਆ। ਪਰੰਤੂ ਇਸ ਵਾਰ ਤਾਂ ਨਿਰਾਸ਼ਾ ਹੀ ਪੱਲੇ ਪੈ ਰਹੀ ਹੈ, ਸਾਰਾ ਕੁਛ ਤਬਾਹ ਹੋ ਗਿਆ।
ਆਪਣੇ ਪਿੰਡ ਦਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਪਿੰਡ 'ਚ ਹੋਊਗਾ ਜੀ 200 ਏਕੜ ਦੇ ਨੇੜੇ ਹੋਊਗਾ ਇਹ।
ਅੱਛਾ।
ਪਿੰਡ 200 ਏਕੜ ਫਸਲ ਤਬਾਹ ਹੋਈ ਪਈ ਆ ਬਿਲਕੁਲ।
ਠੀਕ ਹੈ। ਇਹ ਜਿਹੜਾ ਵਾਇਰਸ ਪਿਆ, ਇਹ ਕਿੰਨੇ ਪਰਸੈਂਟ ਨੁਕਸਾਨ ਹੈ ਇਹਦਾ?
ਇਹ ਤਾਂ ਸਾਰੀ ਹੈ ਜੀ, ਮੈਨੂੰ ਲੱਗਦਾ 80% ਹੋਊਗਾ, 20% ਮਸਾਂ ਬਚਿਆ ਹੋਊ ਕੋਈ ਨਾ ਖੇਤ ਕਰਮ ਵਾਲਾ ਜਿਹੜਾ ਖੇਤ, ਨਹੀਂ ਤਾਂ ਸਾਰੇ ਨੁਕਸਾਨ ਹੀ ਨੁਕਸਾਨ ਹੈ। ਜਦੋਂ ਖੇਤੀਬਾੜੀ ਵਿਭਾਗ ਨੂੰ ਅਸੀਂ ਬੇਨਤੀ ਕੀਤੀ ਵੀ ਆਹ ਦੇਖੋ ਆ ਕੇ, ਉਹ ਸਾਨੂੰ ਕਹਿੰਦੇ ਜੀ ਇਹ ਬੂਟੇ ਨੇ ਜਿਹੜੇ, ਇਹਨਾਂ ਨੂੰ ਪੱਟ ਕੇ ਮਿੱਟੀ 'ਚ ਦੱਬ ਦਿਓ। ਦੱਸੋ ਕਿੱਥੇ ਕਿਸਾਨ ਕਿੱਥੇ ਦੱਬ ਲੂਗਾ ਜੀ ਮਿੱਟੀ 'ਚ ਪੱਟ ਕੇ? ਸਮੇਤ ਉਹਦੇ ਮਿੱਟੀ ਪੱਟਣੀ ਆ ਨਾਲ, ਜਿਹੜੀ ਮਿੱਟੀ ਦੇ ਨਾਲ ਬੂਟਾ ਜੁੜਿਆ ਹੋਇਆ ਵੀ ਉਹ ਮਿੱਟੀ ਪੱਟ ਕੇ ਥੱਲੇ ਦੱਬ ਦਿਓ।
ਠੀਕ ਹੈ।
ਦੱਸੋ ਕਿਸਾਨ ਤਾਂ ਪਹਿਲਾਂ ਹੀ ਮਾਰਿਆ ਪਿਆ ਵਿਚਾਰਾ।
ਜਾਣੀ ਕਿ 100 ਬੂਟਿਆਂ ਚੋਂ 80 ਬੂਟੇ ਕਿਵੇਂ ਦੱਬੋਗੇ?
ਕਿਵੇਂ ਦੱਬਾਂਗੇ ਜੀ? ਕਿੱਥੇ ਥਾਂ ਲਿਆਵਾਂਗੇ ਉਹਨੂੰ ਦੱਬਣ ਨੂੰ? ਹੈਂ ਜੀ, ਕਿੱਥੇ ਮਿਹਨਤ ਕਰੂ ਕੋਈ ਇੰਨੀ ਦਾ? ਜੇਸੀਬੀ ਨਾਲ ਟੋਏ ਪਟਾ ਕੇ ਦੱਬਣੇ ਪੈਣਗੇ।
ਉਹ ਤਾਂ ਹੋਰ ਖਰਚਾ ਪੈ ਜਾਣਾ।
ਉਹਦਾ ਹੋਰ ਖਰਚਾ ਪੈ ਜਾਣਾ ਜੀ। ਸਰਕਾਰ ਨੂੰ ਚਾਹੀਦਾ ਵੀ ਤੁਰੰਤ ਗਰਦੌਰੀ ਕਰਾ ਕੇ, ਪਟਵਾਰੀ ਨੂੰ ਭੇਜ ਕੇ, ਖੇਤੀਬਾੜੀ ਮਾਹਰਾਂ ਨੂੰ ਭੇਜ ਕੇ ਇੱਥੇ ਫਸਲ ਹੈ ਜਿਹਦੀ ਦਾ ਨੁਕਸਾਨ ਹੋਇਆ, ਉਹਨਾਂ ਨੂੰ ਕਿਸਾਨਾਂ ਨੂੰ ਯੋਗ ਮੁਆਵਜ਼ਾ ਦਿੱਤਾ। ਗਰੀਬ ਕਿਸਾਨ ਨੇ ਵਿਚਾਰੇ ਜੀ।
ਮੇਰਾ ਨਾਮ ਰਛਪਾਲ ਸਿੰਘ ਹੈ ਜੀ।
ਅੱਛਾ ਜੀ, ਕਿਹੜਾ ਰੋਗ ਆਪਣੀ ਫਸਲ ਨੂੰ ਪਿਆ?
ਮੇਰੀ ਫਸਲ ਨੂੰ ਇੱਕ ਤਾਂ ਬੌਣਾ ਰੋਗ ਪਿਆ ਜੀ, ਇੱਕ BLB ਰੋਗ ਪਿਆ ਜੀ ਬਹੁਤ ਜ਼ਿਆਦਾ।
ਜੀ।
BLB ਰੋਗ ਨੇ ਯਾਨੀ ਕਿ ਫਸਲ ਤਬਾਹ ਕਰਤੀ ਜੀ ਫੜ ਕੇ ਜੀ।
ਠੀਕ ਹੈ, ਕਿੰਨੀ ਕਿੰਨੀ ਫਸਲ ਸੀ?
ਮੇਰੇ ਕੋਲੇ ਲਗਭਗ ਜੀ 45 ਵਿੱਘੇ ਥਾਂ ਹੈ ਜੀ।
ਜੀ।
ਅਤੇ ਜਿਹੜਾ ਯਾਨੀ ਕਿ ਬਿਲਕੁਲ ਵਿੱਚੋਂ 80% 90% ਤੱਕ ਨੁਕਸਾਨ ਹੈ ਜੀ ਫਸਲ ਦਾ ਜੀ।
ਅੱਛਾ, ਸਾਰੇ ਬੂਟੇ ਹੀ ਖਤਮ ਹੋ ਗਏ ਜੀ?
ਸਾਰੇ ਬੂਟੇ ਖਤਮ ਹੋ ਗਏ ਜੀ।
ਅੱਛਾ, ਇਹ ਠੇਕੇ ਤੇ ਲਿਆ ਹੋਇਆ ਇਹ ਆਪਣਾ?
ਹਾਂ, ਸਾਰਾ ਵਾਹਣ ਮੇਰੇ ਕੋਲ ਠੇਕੇ 'ਤੇ ਹੈ ਜੀ।
ਅੱਛਾ ਜੀ।
ਇਹਦੇ ਵਿੱਚੋਂ ਵੀ 10-15% ਮਸਾਂ ਹੈ ਜੀ, ਜੇ ਕੋਈ ਬੂਟੇ ਬਚ ਜਾਣ, ਉਹ ਖਰਚਾ ਕੋ ਪਾਣੀ ਨਿਕਲ ਜੇ ਜੀ।
ਠੀਕ ਹੈ।
ਪਰ ਉਹ ਵੀ ਦਵਾਈਆਂ ਬਹੁਤ ਮਹਿੰਗੀਆਂ ਨੇ ਜੀ, ਹੁਣ ਉਹ ਵੀ ਖਰਚਾ ਕਿੱਥੋਂ ਪੂਰਾ ਹੋਊਗਾ ਜੀ।
ਸਪਰੇਹਾਂ ਕਿੰਨੀਆਂ ਕੁ ਕਰੀਆਂ ਫਿਰ ਤੁਸੀਂ?
ਸਪਰੇਹਾਂ ਚਾਰ ਕਰੀਆਂ ਨੇ ਜੀ ਮੈਂ ਜੀ।
ਠੀਕ ਹੈ।
ਚਾਰ ਸਪਰੇਹਾਂ ਕਰੀਆਂ ਨੇ, ਸਟੈਂਪੂ ਦੀਆਂ ਪੁੜੀਆਂ ਪਾ ਕੇ ਵੀ ਕਰੀ, ਬਲਾਈਟੋਕਸ ਵੀ ਕਰੀ, ਚੈਸ ਦਵਾਈ ਵੀ ਕਰੀ ਹੈਗੀ।
ਜਾਣੀ ਕਿ ਖੇਤੀਬਾੜੀ ਵਿਭਾਗ ਦੀ ਸਲਾਹ ਨਾਲ, ਉਹ ਦੁਕਾਨਾਂ ਵਾਲਿਆਂ ਦੀ ਸਲਾਹ ਨਾਲ?
ਸਾਰੀਆਂ ਵਧੀਆ ਜੀ, ਐਮੀ ਸਟਾਰ ਵੀ ਕਰੀ ਹੈ ਜੀ, ਸਾਰੇ ਵਧੀਆ ਵਧੀਆ ਸਾਲਟ ਕਰੇ ਨੇ ਜੀ।
ਠੀਕ ਹੈ।
ਪਰ ਫਿਰ ਵੀ ਕੋਈ ਕੁਛ ਵੀ ਰਿਜ਼ਲਟ ਨਹੀਂ ਜੀ ਆਇਆ ਜੀ।
ਉਹਦਾ ਰਿਜ਼ਲਟ ਕੁਝ ਵੀ ਨਹੀਂ ਆਇਆ? ਠੀਕ ਹੈ, ਕੀ ਕਹਿਣਾ ਚਾਹੋਗੇ ਹੁਣ ਸਰਕਾਰ ਨੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਜੀ, ਘੱਟ ਜ਼ਿਮੀਂਦਾਰਾਂ ਦਾ ਜੀ ਗਰਦੌਰੀ ਹੋ ਕੇ ਜੀ, ਜਿੰਨਾ ਵੀ ਵੈਸੇ ਨੁਕਸਾਨ ਹੋਇਆ ਜੀ, ਉਹਨਾਂ ਨੂੰ ਫਸਲ ਦਾ ਕੁਛ ਨਾ ਕੁਛ ਜਾਣੀ ਕਿ ਕੋਈ ਬਣਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਜੀ।
ਜਾਣੀ ਕਿ ਹੁਣ ਹਾਲਾਤ ਵੀ ਦੇਖਣੇ ਚਾਹੀਦੇ ਨੇ ਜਿਵੇਂ ਦੀ ਤੁਹਾਡੇ ਫਸਲ ਦੇ ਹਾਲਾਤ ਨੇ।
ਹਾਂਜੀ, ਮੇਰੇ ਤਾਂ ਫਸਲ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਜੀ, ਲਗਭਗ 80-85% ਖਤਮ ਹੈ ਜੀ ਝੋਨਾ ਜੀ।
ਰਜਵੰਤ ਸਿੰਘ ਹੈ ਜੀ।
ਅੱਛਾ ਜੀ, ਆਪਣਾ ਕਿੰਨਾ ਥਾਂ ਜਿਹੜਾ ਖਰਾਬ ਹੋਇਆ ਜੀ?
ਆਪਣਾ ਹੈਗਾ ਜੀ 17 ਵਿੱਘੇ।
ਕਿਹੜੀ ਵੈਰਾਈਟੀ ਲਾਈ ਹੋਈ ਸੀ?
18 ਲਾਈ ਸੀ ਜੀ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ?
ਉਹ ਤਾਂ ਤਕਰੀਬਨ ਜੀ 90% ਮੰਨੋ ਤੁਸੀਂ।
ਠੀਕ ਹੈ।
ਉਹ ਤਾਂ ਬਿਲਕੁਲ ਹੈ ਹੀ ਨਹੀਂ ਜੀ। ਮੈਂ ਤਾਂ ਇਹ ਗੱਲ ਸੋਚ ਰਿਹਾ ਵੀ ਜੇ ਉਹਦੇ ਚੋਂ 5 ਵਿੱਘੇ ਵੀ ਬਚ ਜੇ ਸਾਡਾ ਲਵਾਈ ਦਾ ਤੇ ਕੱਲੀ ਦਵਾਈ ਦਾ ਖਰਚੇ ਮੁੜ ਜੇ ਮੇਰਾ।
ਠੀਕ ਹੈ।
ਉਹ ਹੀ ਬੜਾ ਧੰਨਵਾਦ ਹੈ ਪਰਮਾਤਮਾ ਦਾ। ਜੋ ਸਰਕਾਰ ਦੇ ਹੁਕਮ ਸੀ, ਸਰਕਾਰ ਦੇ ਹੁਕਮ ਨਾਲ ਚੱਲੇ ਆ, ਲਾਈ ਹੈ। ਉਹ ਐਸਾ ਜੀ ਆ ਬੌਣੇ ਜਿਹੇ ਬੂਟੇ ਨੇ ਬਸ ਵਿੱਚ ਹੀ ਸੁੱਕ ਗਏ ਨੇ, ਹੁਣ ਵਿੱਚ ਹੀ ਕੋਈ ਹੈਗੇ ਨੇ 5-5 4-4 ਇੰਚ ਦੇ, ਤੇ ਬਾਹਲਾ ਜ਼ਿਆਦਾ ਬੜਾ ਨੁਕਸਾਨ ਹੈ ਜੀ। ਹੁਣ ਦੇਖੋ ਜੇ ਖੇਤੀ ਬਾੜੀ ਵਾਲੇ ਮਾਹਰ ਨੇ ਉਹਨਾਂ ਕੋਲੇ ਜਾਂਦੇ ਹਾਂ, ਸਾਨੂੰ ਗਰੀਬਾਂ ਨੂੰ ਕੌਣ ਪੁੱਛਦਾ ਜੀ ਉੱਥੇ? ਜ਼ਿਮੀਂਦਾਰ ਨੂੰ ਕੋਈ ਨਹੀਂ ਪੁੱਛਦਾ ਹੈਗਾ। ਇਹ ਤਾਂ ਸਰਕਾਰਾਂ ਦੇ ਕਹਿਣ ਦੀਆਂ ਗੱਲਾਂ ਨੇ ਵੀ ਤੁਸੀਂ ਜਾਓਗੇ ਤਾਂ ਤੁਹਾਡੇ ਨਾਲ ਡਾਕਟਰ ਫਿਰਨਗੇ, ਫਲਾਣਾ ਕਰਨਗੇ, ਤਾਂ ਕੋਈ ਨਹੀਂ ਜੀ ਉੱਥੇ ਪੁੱਛਦਾ ਸਾਨੂੰ।
ਠੀਕ ਹੈ।
ਦੋ ਤਿੰਨ ਵਾਰ ਬੇਨਤੀ ਵੀ ਕਰੀ ਆ, ਪਰ ਉਦੋਂ ਮੁੜ ਕੇ ਨਿਰਾਸ਼ਾ ਮਿਲੀ ਹੈ, ਚੁੱਪ ਕਰਕੇ ਬਹਿ ਗਏ ਜੀ।
ਇਹ ਠੇਕੇ ਤੇ ਲਈ ਹੋਈ ਜ਼ਮੀਨ ਤੁਹਾਡੀ?
ਠੇਕੇ ਤੇ ਲਈ ਹੋਈ ਹੈ ਜੀ, 16,000 ਰੁਪਈਏ ਨੂੰ ਵਿੱਘਾ ਲਈ ਹੈ ਜੀ ਠੇਕੇ ਤੇ।
ਠੀਕ ਹੈ।
ਪਰ ਉਹ ਠੇਕਾ ਠੁਕਾ ਕਿਹੜਾ ਜੀ, ਹੁਣ ਆਪਣਾ ਕੋਈ ਵਿੱਘਾ ਵੇਚਾਂਗੇ, ਵਿੱਚ ਕੋਈ 2-2.5 ਕਿੱਲੇ ਆਪਣੇ ਨੇ, ਕੋਈ ਵਿੱਘਾ ਵੇਚ ਕੇ ਹੁਣ ਠੇਕੇ ਵਾਲੇ ਦਾ ਤਾਂ ਕੰਮ ਕਰਨਾ ਹੀ ਪਊ ਜੀ।
ਇਹਦਾ ਖਰਚਾ ਪੱਲਿਓਂ ਪੈ ਗਿਆ ਜਿਹੜੀ ਸਾਰੀਆਂ।
ਪੱਲਿਓਂ ਪੈ ਗਿਆ ਜੀ। ਪੱਲਿਓਂ ਪੈ ਗਿਆ ਜੀ, ਸਪਰੇਆਂ ਤਾਂ ਕਈ ਕਰਤੀਆਂ ਜੀ।
ਠੀਕ ਹੈ।
ਹੁਣ ਜਿਵੇਂ ਦੱਸਦੇ ਨੇ ਵੀ ਇਹਦਾ ਵਾਇਰਸ ਰੁਕ ਜੂਗਾ, ਇਹਦੀ ਸਪਰੇਅ ਕਰਦੇ, ਫਲਾਣੇ ਦੁਕਾਨਾਂ ਵਾਲੇ ਨੂੰ ਪੁੱਛਦੇ ਆ ਜਾ ਕੇ, ਪਰ ਕੋਈ ਨਹੀਂ ਜੀ, ਨਿਰਾਸ਼ਾ ਹੀ ਪਈ ਆ ਪੱਲੇ, ਕੁਛ ਨਹੀਂ, ਜਮਾ ਖਤਮ ਹੀ ਆ ਕੰਮ।